ਜਿਹੜਾ ਰੈਪੋ ਰੇਟ ਦਾ ਇੰਪੈਕਟ ਹੈ, ਉਹ ਹੈ ਕਿ ਜਿਹੜਾ RBI ਅੱਗੇ ਇਹਨਾਂ ਨੂੰ ਲੈਂਡ ਕਰਦਾ ਹੈ ਬੈਂਕਸ ਨੂੰ, ਠੀਕ ਹੈ ਨਾ, ਤੇ ਉਹ ਅਲਟੀਮੇਟਲੀ ਉਹਨਾਂ ਦੀ ਕਾਸਟ ਆਫ ਫੰਡਿੰਗ ਤੇ ਇੰਪੈਕਟ ਕਰੇਗਾ। ਜੇ ਉਹ 0.5% ਘਟੀ ਹੈ, ਡਾਊਨ ਦਾ ਲਾਈਨ ਉਹ ਅੱਗੇ ਜਿਹੜੇ ਲੋਨ ਉਹਨਾਂ ਨੇ ਲੋਕਾਂ ਨੂੰ ਦਿੱਤੇ ਹੋਏ ਹੈ, ਜਿਹੜੀ ਫਲੋਟਿੰਗ ਦੇ ਉੱਤੇ ਹੈ, ਫਲੋਟਿੰਗ ਰੇਟ ਦੇ ਉੱਤੇ ਫਿਕਸ ਦੇ ਹੋਏ ਹੈਗੇ, ਉਹਨਾਂ ਤੇ ਵੀ ਇੰਪੈਕਟ ਆਏਗਾ। ਹਾਊਸਿੰਗ ਲੋਨ, ਵਹੀਕਲ ਲੋਨ ਜਾਂ ਕੋਈ ਵੀ ਕੰਜ਼ਿਊਮੇਬਲ ਆਈਟਮਸ ਲਿੱਤੀ ਹੈ, ਹਰ ਇੱਕ ਤੇ ਇੰਪੈਕਟ ਆਏਗਾ ਤੇ ਰੇਟ ਆਫ ਇੰਟਰਸਟ ਘਟੇਗਾ ਤੇ EMI ਘਟੇਗੀ ਜਾਂ ਟੈਨਿਓਰ ਘਟੇਗਾ, ਵਟਐਵਰ।
ਥੋੜ੍ਹਾ ਜਿਹਾ ਇੱਕ ਵਾਰ ਦੱਸੋ ਕਿਵੇਂ ਘਟੇਗੀ, ਜਿੱਦਾਂ ਕੋਈ ਲੋਨ ਐਗਜ਼ਾਮਪਲ ਦੇ ਕੇ ਕਿ 25 ਲੱਖ ਦਾ ਲੋਨ ਹੈ, EMI ਕਿਵੇਂ?
ਹਾਂ, ਦੇਖੋ, ਅਗਰ 25 ਲੱਖ ਦੀ ਇੰਸਟਾਲ ਲੋਨ ਹੈ, ਉਹਦੀ ਇੰਸਟਾਲਮੈਂਟ ਸੀ 25,000 ਰੁਪਏ ਹੈ ਉਹ 20 ਇਅਰਸ ਐਗਜ਼ਾਮਪਲ ਲੈ ਕੇ ਚੱਲ ਰਹੇ, ਤੇ ਉਸਦਾ ਹੁਣ 0.5% ਆਪਾਂ ਜੇ ਘਟਾ ਦਈਏ ਤਾਂ 25,000 ਦਾ ਸੇ 25,450 ਰਹਿ ਜਾਏਗੀ ਜਾਂ 25,000 24,000, ਸੌਰੀ, 24,500 ਰਹਿ ਜਾਏਗੀ। ਮਤਲਬ ਥੋੜ੍ਹਾ ਇਹਦਾ ਇੰਪੈਕਟ ਡਾਊਨ ਦਾ ਲਾਈਨ EMI ਤੇ ਆ ਜਾਏਗਾ। ਸੈਕਿੰਡ ਆਪਸ਼ਨ ਜਿਹੜੀ ਕਹਿੰਦੇ ਹਰ ਇੱਕ ਕਸਟਮਰ ਕੋਲ ਹੈ, ਉਹ ਆਪਣਾ ਟੈਨਿਓਰ ਘਟਾ ਸਕਦੀ ਹੈ। EMI ਤੇ 25,000 ਰੱਖੇ, ਜੇ ਪਹਿਲਾਂ 20 ਸਾਲ ਦਾ ਸੀ ਜਾਂ 240 ਮੰਥ ਸੀਗੇ, ਉਹ 240 ਤੋਂ ਜਾਂ 220, 210 ਰਹਿ ਜਾਣਗੇ ਜਾਂ 220 ਰਹਿ ਜਾਣਗੇ। ਉਹ ਟੈਨਿਓਰ ਉਸ ਤਰ੍ਹਾਂ ਵੀ ਇੰਪੈਕਟ ਕਰਦਾ ਹੈ over a period of long time, ਕੀ ਕਹਿੰਦੇ ਜਿਹੜਾ ਨਲੀਫਾਈ ਹੋ ਜਾਏਗਾ ਜੋ ਇੰਪੈਕਟ ਰੈਪੋ ਰੇਟ ਦਾ ਹੈ।
ਤੇ ਮਾਰਕੀਟ ਵਿੱਚ ਤੇਜ਼ੀ ਆਏਗੀ ਹਿਸਾਬ ਨਾਲ, ਕਿਵੇਂ ਲੱਗਦਾ ਲੋਨ ਹੋਰ ਵਧਣਗੇ?
ਮਾਰਕੀਟ ਤਾਂ ਦੇਖੋ, ਜਿਹੜੇ ਹਾਊਸਿੰਗ ਲੋਨ ਹੈ, ਇਹਦੇ ਨਾਲ ਹਾਊਸਿੰਗ ਜਿਹੜੀ ਫਾਈਨਾਂਸ ਕੰਪਨੀਜ਼ ਹੈ, ਉਹਨਾਂ ਨੂੰ ਆਪਣਾ ਬਿਜ਼ਨਸ ਵਧੀਆ ਮਿਲਣ ਦੀ ਚਾਂਸਸ ਹੈ। ਰੀਅਲ ਐਸਟੇਟ 'ਚ ਵੀ ਥੋੜ੍ਹਾ ਜੰਪ ਆਉਣ ਦਾ ਚਾਂਸਸ ਹੈ ਕਿ ਕਹਿੰਦੇ ਲੋਕੀ ਲੋਨ ਲੈ ਕੇ ਹੋਰ ਪ੍ਰਾਪਰਟੀ ਲੈਣਾ ਚਾਹਣਗੇ ਕਿ EMI ਘੱਟ ਬੈਠ ਰਹੀ ਹੈ, ਉਹਨਾਂ ਦੀ ਅਫੋਰਡੇਬਿਲਟੀ ਵੱਧ ਜਾਂਦੀ ਹੈ।
ਆਟੋਮੋਬਾਈਲਸ ਮਾਰਕੀਟ 'ਚ ਵੀ ਫਰਕ ਪਏਗਾ,
ਹਾਂ, ਆਟੋਮੋਬਾਈਲਸ ਵੀ ਫਰਕ ਪਏਗਾ ਕਿ ਰੇਟ ਆਫ ਇੰਟਰਸਟ ਘੱਟ ਗਿਆ ਕਿ ਚਲੋ ਗੱਡੀ ਕਹਿੰਦੇ ਗੱਡੀਆਂ ਕਹਿੰਦੇ ਬੈਟਰ ਲੈ ਲਈਏ।
ਗੱਡੀਆਂ ਲੈ ਲਈਏ।
ਜੇ ਹੁਣ ਅੱਜ ਕਹਿੰਦੇ ਪੁਰਾਣੀ ਲੈ ਕੇ ਚੱਲ ਰਹੇ ਆ ਕਿ ਨਈ ਲੈ ਕੇ ਕਹਿੰਦੇ EMI ਘੱਟ ਗਈ, ਬਜਟ ਦੇ ਅੰਦਰ ਆ ਗਈ ਤੇ ਉਹ ਲੈ ਸਕਦੇ ਹੈ।
ਹੂੰ ਹੂੰ
ਇਸ ਤੋਂ ਇਲਾਵਾ ਜਿਹੜੀ ਲਾਰਜ ਇੰਡਸਟਰੀਜ਼ ਹੈ, ਉਹਨਾਂ ਨੂੰ ਜਿਹੜਾ ਨੇ ਕਰੋੜੋਂ ਲੋਨ ਲਿੱਤੇ ਹੋਏ ਹੈ, ਕਰੋੜਾਂ ਰੁਪਏ ਦੇ, ਉਹ ਵੀ ਸੋਚਣਗੇ ਕਿ ਚੱਲ ਠੀਕ ਹੈ ਯਾਰ, ਹੁਣ ਤਾਂ ਅਫੋਰਡੇਬਿਲਟੀ ਵੱਧ ਰਹੀ ਹੈ, ਉਹਨਾਂ ਦੀ ਕਾਸਟ ਆਫ ਫੰਡਿੰਗ ਘੱਟ ਰਹੀ ਹੈ, ਉਹਨਾਂ ਨੂੰ ਵੀ ਫਰਕ ਪਏਗਾ।
ਹੂੰ
ਉਹ ਵੀ ਕਹਿੰਦੇ ਆਪਣੇ ਪ੍ਰੋਫਿਟੇਬਿਲਟੀ ਬੈਟਰ ਦਿਖਾ ਪਾਉਣਗੇ ਜਾਂ ਜੋ ਉਹਨਾਂ ਦੇ ਲਾਸਸ ਹੈ ਘੱਟ ਘੱਟ ਜਾਣਗੇ। ਇਹ ਇੰਪੈਕਟ ਬਿਲਕੁਲ ਡਾਊਨ ਦਾ ਲਾਈਨ ਪਾਸ ਹੋਏਗਾ। ਸੈਕਿੰਡ ਜਿਹੜਾ ਤੁਸੀਂ ਗੱਲ ਕੀਤੀ ਸੀ ਇਨਵੈਸਟ ਜਿਹੜੇ FDs ਵਗੈਰਾ ਤੇ, FDs ਤੇ ਵੀ ਇੰਪੈਕਟ ਪਏਗਾ, ਉਹਦੇ ਨਾਲ ਲੋਕਾਂ ਨੂੰ ਲਾਸ ਹੋਏਗਾ।
ਹੂੰ
ਜਿਹੜੇ ਸੀਨੀਅਰ ਸਿਟੀਜ਼ਨ ਹੈ, ਉਹਨਾਂ ਦੀ ਮੈਕਸਿਮਮ ਇਨਵੈਸਟਮੈਂਟ FDs ਵਿੱਚ ਹੈ। ਜਿਹੜੀ ਉਹ ਇਹ ਸੋਚਦੇ ਕਿ ਜਿਹੜੀ ਇੱਕ ਤਾਂ ਜਿਹੜਾ ਉਹਨਾਂ ਨੂੰ ਪੈਨਸ਼ਨ ਆ ਰਹੀ ਹੈ, ਆ ਰਹੀ ਹੈ। ਸੈਕਿੰਡ ਉਹਨਾਂ ਨੂੰ ਇਹ ਹੁੰਦਾ ਕਿ ਜਿਹੜੀ ਆਪਾਂ FD ਬਣਾਈ ਹੋਈ ਆਪਣੇ ਰਿਟਾਇਰਮੈਂਟ ਬੈਨੀਫਿਟਸ ਤੋਂ, ਉਹਦਾ ਇੰਟਰਸਟ ਵੀ ਕਹਿੰਦੇ ਉਹ ਆਪਣੇ ਲਈ ਯੂਜ਼ ਕਰਦੇ ਆ ਡੇ ਟੂ ਡੇ ਐਕਸਪੈਂਸ ਲਈ ਜਾਂ ਫਿਰ ਕੋਈ ਵੀ ਚੀਜ਼ ਲਈ ਇਨਵੈਸਟਮੈਂਟ ਅੱਗੇ ਉਹਨਾਂ ਨੇ ਫਰਦਰ ਕਰਨੀ ਹੁੰਦੀ ਹੈ, ਬੱਚਿਆਂ ਨੂੰ ਪੜ੍ਹਾਉਣਾ ਹੁੰਦਾ ਜਾਂ ਉਹਨਾਂ ਦੀ ਮੈਰਿਜ ਕਰਨੀ ਹੈ। ਉਹ ਹੁਣ ਇੰਟਰਸਟ ਜੇ ਕਹਿੰਦੇ ਉਹਨਾਂ ਨੂੰ ਕਹਿੰਦੇ 8% ਤੇ ਆ ਰਿਹਾ ਸੀ, ਹੁਣ 8 ਨਹੀਂ, ਉਹ 7.5 ਤੇ ਆਏਗਾ ਜਾਂ 7 ਆ ਰਿਹਾ ਸੀ ਤਾਂ 6.5 ਤੇ ਆਏਗਾ।
ਹੂੰ
ਉਹਨਾਂ ਨੂੰ ਵੀ ਕਹਿੰਦੇ ਇਸਦਾ ਲਾਸ ਹੋਏਗਾ।
ਇਹ ਤਾਂ ਓਵਰਆਲ ਹੋਏਗਾ ਫਿਰ, ਚਾਹੇ ਨਾਰਮਲ ਬੰਦੇ ਦੀ ਹੋਵੇ ਚਾਹੇ ਸੀਨੀਅਰ ਸਿਟੀਜ਼ਨ।
ਬਿਲਕੁਲ ਠੀਕ ਹੈ, ਲੇਕਿਨ ਉਹਨਾਂ ਨੂੰ ਇਹ ਹੁੰਦਾ ਨਾ ਕਿ ਜਿਹੜੀ ਮੈਕਸਿਮਮ FDs ਹੈ ਉਹਨਾਂ ਦੀ ਹੈ, ਨਾਰਮਲ ਬੰਦੇ ਦਾ FD 'ਚ ਅੱਜ ਕੱਲ੍ਹ ਕਹਿੰਦੇ ਮੁਸ਼ਕਿਲ ਹੀ ਕਰਾਉਂਦੇ ਆ।
ਤੇ ਫਿਰ ਇਹਨੂੰ ਕਿਵੇਂ ਸਮਝਿਆ ਜਾਏ ਕਿ ਇੱਕ ਹੱਥ ਲੈ ਕੇ ਦੂਜਾ ਹੱਥ
ਦੇਖੋ, ਓਵਰਆਲ ਤਾਂ ਕਹਿੰਦੇ ਜਿਹੜਾ ਬੈਂਕ ਦਾ ਬਿਜ਼ਨਸ ਹੈ, ਅਗਰ ਦੇਖਿਆ ਜਾਏ ਬੈਂਕ ਦਾ ਬਿਜ਼ਨਸ ਤਾਂ ਫੰਡਿੰਗ ਜ਼ਿਆਦਾ ਕਰਨਗੇ ਤਾਂ ਹੀ ਫਾਇਦਾ ਹੋਏਗਾ।
ਹੂੰ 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 ਹੂੰ
ਫੰਡਿੰਗ ਜ਼ਿਆਦਾ ਕਿੱਥੋਂ ਕਰਨਗੇ? ਜਾਂ ਜਿਹੜੇ ਡਿਪੋਜ਼ਿਟਸ ਆਉਣਗੇ, ਡਿਪੋਜ਼ਿਟਸ ਤੋਂ ਬਾਅਦ ਅੱਗੇ ਫੰਡਿੰਗ ਕਰਨਗੇ, ਜਾਂ ਫਿਰ ਕਿਸ ਤੋਂ ਜਿਹੜੀ ਉਹਨਾਂ ਦੇ ਆਲਰੇਡੀ ਕੈਪੀਟਲ ਹੈ ਉਸ ਤੋਂ ਕਹਿੰਦੇ ਉਹ ਫੰਡਿੰਗ ਕਰ ਰਹੇ ਆ, ਠੀਕ ਹੈ ਨਾ? ਤੇ ਬੈਂਕ ਨੇ ਤਾਂ ਇਸੇ ਤਰ੍ਹਾਂ ਚੱਲਣਾ ਹੈ ਕਿ ਕਹਿੰਦੇ ਇੱਕ ਤਰ੍ਹਾਂ ਕਿਸੇ ਤਰ੍ਹਾਂ ਕਿਸੇ ਤੋਂ ਲੈਣੇ ਆ, ਜਾਂ ਤਾਂ ਆਪਣੀ ਕੈਪੀਟਲ ਪਾਉਣਗੇ ਜਾਂ ਲੋਕਾਂ ਤੋਂ FD ਲੈਣਗੇ, ਇੱਦਾਂ ਹੀ ਕਰਕੇ ਚੱਲਣਗੇ ਤੇ ਉਹ ਅੱਗੇ ਫੰਡਿੰਗ ਕਰਨਗੇ। ਵੈਸੇ ਵੀ ਅਦਰਵਾਈਜ਼ ਜਿਹੜਾ ਤੁਸੀਂ ਕਹਿ ਰਹੇ ਹੋ ਨਾ ਕਿ ਇੱਕ ਹੱਥ ਲੈ ਕੇ 1 ਲੱਖ ਦੇਣ ਵਾਲੀ ਗੱਲ ਹੈ, ਉਹਦੇ 'ਚ ਜਿਹੜਾ ਰੇਟ ਆਫ ਇੰਟਰਸਟ ਹਲੇ ਵੀ ਬੈਂਕ ਜਿਹੜਾ ਦੇ ਰਿਹਾ ਨਾ FD ਦੇ ਉੱਤੇ, ਉਹ ਤੇ ਜਿਹੜਾ ਲੋਨ ਲੈ ਰਿਹਾ, ਲੋਨ ਤੇ ਉਹ ਚਾਰਜ ਕਰ ਰਿਹਾ ਬੈਂਕ, ਹਲੇ ਵੀ ਉਹਦੇ 'ਚ ਗੈਪ ਹੈ।
ਹੂੰ
ਜਿਵੇਂ ਆਪਾਂ ਨੂੰ FD ਤੇ ਆਪਾਂ ਦੇਖੀਦਾ 7% ਮਿਲਦਾ ਹੈ ਜਾਂ 7.5% ਮਿਲਦਾ ਹੈ, ਜਿਹੜਾ ਉਹ ਲੋਨ ਦਿੰਦੇ ਉਹ 8.5%, 9% ਇਸ ਤਰ੍ਹਾਂ ਦਿੰਦੇ ਆ।
ਹੂੰ ਗੈਪ
ਉਹ 2% ਦਾ ਗੈਪ ਉਹਨਾਂ ਦਾ ਫਿਰ ਵੀ ਰਹਿੰਦਾ ਹੈ। 2% ਡਿਪੈਂਡਿੰਗ ਅਪਨ ਜ਼ਿਆਦਾ ਵੀ ਹੁੰਦਾ ਕਿਸ ਟਾਈਪ ਦਾ ਉਹ ਲੋਨ ਹੈ। ਤਾਂ ਫਿਰ ਉਹ ਤਾਂ ਆਪਣਾ ਪ੍ਰੋਫਿਟ ਲੈ ਕੇ ਚੱਲੇਗਾ ਚੱਲੇਗਾ, ਕਿਉਂਕਿ ਉਹਨਾਂ ਨੇ ਆਪਣੀ ਐਡਮਿਨਿਸਟ੍ਰੇਟਿਵ ਕਾਸਟ ਵੀ ਕੱਢਣੀ ਹੈ, ਆਪਣਾ ਪ੍ਰੋਫਿਟ ਵੀ ਕੱਢਣਾ ਹੈ ਤੇ ਆਪਣੇ ਜਿਹੜੇ ਕਹਿੰਦੇ ਸ਼ੇਅਰ ਹੋਲਡਰਸ ਆ ਉਹਨਾਂ ਨੂੰ ਡਿਵੀਡੈਂਡ ਵੀ ਵੰਡਣਾ ਹੈ। ਫਿਰ ਗਵਰਨਮੈਂਟ ਦੀ ਹੋਲਡਿੰਗ ਬਹੁਤ ਹੈ, ਗਵਰਨਮੈਂਟ ਨੂੰ ਵੀ ਉਹਦੇ ਚੋਂ ਡਿਵੀਡੈਂਡ ਚਾਹੀਦਾ ਹੈ। ਇਹ ਸਾਰੇ ਚੀਜ਼ਾਂ ਦਾ
ਇਹ ਓਵਰਆਲ ਇਹ PF ਤੇ ਵੀ ਅਸਰ ਹੋਏਗਾ ਜਾਂ PPF ਜਿੱਦਾਂ ਜਮ੍ਹਾਂ ਕਰਾਉਂਦੇ ਆ ਪੀਪੀਐਫ ਤੇ
ਉਹ ਵੀ ਹੋਏਗਾ। ਹਾਲੇ ਤਾਂ ਨਹੀਂ ਹੋਏਗਾ, ਲੇਕਿਨ ਉਹ ਗਵਰਨਮੈਂਟ ਅਨਾਉਂਸ ਕਰਦੀ ਹੈ।
ਅਨਾਉਂਸ ਕਰਦੀ ਹੈ ਰੈਪੋ ਰੇਟ ਨਾਲ ਇਹਦਾ ਲਿੰਕ,
ਉਹ ਰੈਪੋ ਰੇਟ ਨਾਲ ਇਮੀਡੀਏਟ ਕਨੈਕਟਡ ਨਹੀਂ ਹੈ।
ਬਟ FD ਤੇ ਜ਼ਰੂਰ ਕਰੇ ਜਿਹੜੀ ਜਿੱਦਾਂ ਬੈਂਕ ਦੀ ਹੈ।
FD ਦਾ ਤਾਂ ਇਮੀਡੀਏਟ ਆ ਜਾਏਗਾ। ਹਾਂ, ਲੇਕਿਨ ਇਹਦੇ 'ਚ ਇਹ ਹੈ ਕਿ FD ਤਾਂ ਆਪਣੀ ਨਾ ਹੁੰਦੀ ਹੈ ਫਿਕਸ ਪੀਰੀਅਡ ਲਈ ਹੁੰਦੀ ਹੈ ਤੇ ਫਿਕਸਡ ਰੇਟ ਆਫ ਇੰਟਰਸਟ ਹੁੰਦੀ ਹੈ, ਉਹ ਫਲੋਟਿੰਗ ਤੇ ਨਹੀਂ ਹੈ।
ਹੂੰ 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 ਫਲੋਟਿੰਗ ਤੇ ਨਹੀਂ।
ਜਿਹੜੀ FD ਹੁਣ ਬਣ ਚੁੱਕੀ ਹੈ ਉਸ ਤੇ ਤਾਂ ਉਹੀ ਰੇਟ ਆਫ ਇੰਟਰਸਟ ਰਹੇਗਾ, ਜਿਹੜੀ ਨਵੀਂ ਹੋਏਗੀ ਉਸ ਤੋਂ ਇੰਪੈਕਟ ਆਏਗਾ।
ਉਹੀ ਹਾਂ, ਜਿਹੜੀ ਆਲਰੇਡੀ ਫਿਕਸਡ ਪਹਿਲਾਂ ਹੀ ਹੈ।
ਜਿਹੜੀ ਪਹਿਲਾਂ ਬਣ ਚੁੱਕੀ ਹੈ, ਸਪੋਜ਼ ਮੈਂ ਇੱਕ FD ਕਰਾਈ ਸੀ 2 ਮਹੀਨੇ ਪਹਿਲਾਂ, ਰਾਈਟ?
ਹੂੰ ਹੂੰ
ਉਸਦੀ ਟੈਨਿਓਰ ਐ ਸੇ 3 ਇਅਰਸ ਦੀ। ਜਿਹੜਾ 3 ਸਾਲ ਦਾ ਰੇਟ ਆਫ ਇੰਟਰਸਟ ਹੈ ਉਸ ਉੱਤੇ ਤਾਂ ਸੇਮ ਰਹੇਗਾ, ਉਹ ਇਸ ਤੇ ਨਹੀਂ ਹੋਏਗਾ।
ਨਹੀਂ, ਇਹ ਰੈਪੋ ਰੇਟ ਲਾਗੂ ਨਹੀਂ ਹੋਏਗਾ,
ਜਿਹੜੀ ਨਈ FD ਬਣੇਗੀ ਨਾ ਉਸ ਤੇ ਹੋਏਗਾ।
ਉਸ ਤੋਂ ਹੋਏਗਾ, ਉਸ ਤੋਂ ਹੋਏਗਾ।
ਹਾਂ,
ਬਟ ਓਵਰਆਲ ਤੁਹਾਨੂੰ ਲੱਗਦਾ ਕਿ ਜਿੱਦਾਂ ਰੈਪੋ ਰੇਟ ਘੱਟ ਹੋਇਆ, ਮਾਰਕੀਟ ਵਿੱਚ ਥੋੜ੍ਹਾ ਜਿਹਾ ਬੂਮ ਤਾਂ ਆਏਗਾ?
ਦੇਖੋ, ਬੂਮ ਤਾਂ ਥੋੜ੍ਹਾ ਜਿਹਾ ਰਹੇਗਾ ਹੀ ਰਹੇਗਾ। ਕੀ ਕਹਿੰਦੇ ਹਰ ਇੱਕ ਇੰਡਸਟਰੀ ਨੂੰ ਥੋੜ੍ਹਾ ਜਿਹਾ ਕਹਿੰਦੇ ਪੁਸ਼ ਮਿਲਦਾ ਹੈ।
ਹੂੰ
ਰੈਪੋ ਰੇਟ ਘਟਾਉਣ ਦਾ ਇਹ ਸਾਰਾ ਕੁਝ RBI ਤਾਂ ਹੀ ਦੇਖਦਾ ਹੈ ਕਿ ਕਹਿੰਦੇ ਕਿ ਕਿਸ ਤਰ੍ਹਾਂ ਦੀ ਲਿਕੁਇਡਿਟੀ ਕਿੱਦਾਂ ਵਧਾਈ ਜਾਏ ਮਾਰਕੀਟ 'ਚ।
ਹੂੰ
ਲਿਕੁਇਡਿਟੀ ਵਧਾਇਆ ਜਾਏ ਤਾਂ ਲਿਕੁਇਡਿਟੀ ਦੇ ਨਾਲ ਮਾਰਕੀਟ ਅੱਗੇ ਸਾਈਕਲ ਘੁੰਮਦਾ, ਸਾਈਕਲ ਘੁੰਮਦਾ, ਸਰਕਲ ਘੁੰਮਦਾ, ਤੇ ਉਹ ਫਿਰ ਕਹਿੰਦੇ ਇੰਪੈਕਟ ਆ ਹੀ ਆਏਗਾ।
ਸਰਕਲ ਘੁੰਮਦਾ, ਹਾਂ। ਹੂੰ
ਕੰਜ਼ੰਪਸ਼ਨ ਵਧੇਗੀ ਲੋਕਾਂ ਦੀ, ਜਿਹੜੀ ਕਹਿੰਦੇ ਆ ਨੈਸੈਸਿਟੀ ਆਈਟਮ ਦੀ, ਉਹਦੇ ਨਾਲ ਇੰਡਸਟਰੀ 'ਚ ਵੀ ਮੂਵਮੈਂਟ ਆਏਗੀ।
ਹੂੰ।
ਉਹ ਸਾਰਾ ਸਰਕਲ ਤਾਂ ਹੈ ਹੀ ਹੈ।